ਲੰਘੇ ਕੁਝ ਦਿਨਾਂ ਪਹਿਲਾਂ ਕੈਨੇਡਾ ਦੇ ਵਿੱਚ ਇੱਕ ਰਿਪੋਰਟ ਆਈ, ਜਿਸ ਰਿਪੋਰਟ ਨੇ ਸਾਰਿਆਂ ਨੂੰ ਹੈਰਾਨ ਤੇ ਪਰੇਸ਼ਾਨ ਕਰਕੇ ਰੱਖ ਦਿੱਤਾ। ਇਹ ਰਿਪੋਰਟ ਸੀ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਲੈ ਕੇ, ਉਹਨਾਂ ਦੀ ਜੀਵਨ ਸ਼ੈਲੀ ਨੂੰ ਲੈ ਕੇ, ਉਹਨਾਂ ਦੇ ਲਾਈਫ ਸਟਾਈਲ ਨੂੰ ਲੈ ਕੇ। ਹੁਣ ਲਾਈਫ ਸਟਾਈਲ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਇਹਨਾਂ ਮੁਲਕਾਂ ਦੇ ਵਿੱਚ ਆ ਕੇ ਕਿਤੇ ਨਾ ਕਿਤੇ ਅਸੀਂ ਆਪਣੇ ਆਪ ਨੂੰ ਵਧੀਆ ਲਾਈਫ ਸਟਾਈਲ ਜਿਉਣ ਜੋਗਾ ਬਣਾ ਲੈਂਦੇ ਹਾਂ, ਪਰ ਆਉਣ ਵਾਲੀਆਂ ਔਕੜਾਂ ਤੇ ਮੁਸ਼ਕਲਾਂ ਇਸ ਰਿਪੋਰਟ ਨੇ ਕਿਤੇ ਨਾ ਕਿਤੇ ਸਾਡੇ ਸਾਹਮਣੇ ਜੱਗ ਜ਼ਾਹਰ ਕਰ ਦਿੱਤੀਆਂ। ਇਸ ਰਿਪੋਰਟ ਦੇ ਵਿੱਚ ਦੱਸਿਆ ਗਿਆ ਕਿ ਪੰਜ ਵਿਦਿਆਰਥੀਆਂ ਵਿੱਚੋਂ ਤਿੰਨ ਅੰਤਰਰਾਸ਼ਟਰੀ ਵਿਦਿਆਰਥੀ ਓਵਰ ਕਰਾਊਡਿੰਗ ਹਾਊਸ ਦੇ ਵਿੱਚ ਰਹਿਣ ਲਈ ਮਜਬੂਰ ਨੇ। ਕੀ ਕਾਰਨ ਹੈ ਤੇ ਇਹਨਾਂ ਗੱਲਾਂ ਦਾ ਖੁਲਾਸਾ ਕਿਹਨਾਂ ਨੇ ਕੀਤਾ, ਇਹ ਇੱਕ ਖਾਸ ਰਿਪੋਰਟ ਅਸੀਂ ਤੁਹਾਡੇ ਲਈ ਪੇਸ਼ ਕਰ ਰਹੇ ਹਾਂ। ਤੇ ਪਹਿਲਾਂ ਸੁਣਦੇ ਹਾਂ ਇਸ ਰਿਪੋਰਟ ਨੂੰ ਤੇ ਫਿਰ ਕਰਦੇ ਹਾਂ ਅਗਲੀ ਗੱਲ। ਮਹਾਮਾਰੀ ਦੇ ਸਿਖਰ ਤੇ ਲਾਕਡਾਊਨ ਅਤੇ ਆਨਲਾਈਨ ਕਲਾਸਾਂ ਦੇ ਵਿਚਕਾਰ ਮੋਨਿਕਾ ਮਨੀ ਖਹਿਰਾ ਨੇ ਕਿਹਾ ਕਿ ਉਹ ਆਪਣੇ ਬੈੱਡਰੂਮ ਵਿੱਚ ਆਪਣੇ ਫੋਨ ਦੀ ਫਲੈਸ਼ਲਾਈਟ ਨਾਲ ਨੈਵੀਗੇਟ ਕਰੇਗੀ। ਆਪਣੇ ਬੈੱਡਰੂਮ ਵਿੱਚ ਦੋ ਹੋਰਾਂ ਨੂੰ ਜਾਂ ਬਰੈਂਪਟਨ ਵਿੱਚ ਬੇਸਮੈਂਟ ਦੇ ਛੇ ਹੋਰ ਲੋਕਾਂ ਨੂੰ ਜਗਾਉਣ ਤੋਂ ਸੁਚੇਤ ਹੋਵੇਗੀ, ਜਿੱਥੇ ਉਹ ਰਹਿੰਦੀ ਸੀ। ਖਹਿਰਾ ਭਾਰਤ ਤੋਂ ਇੱਕ ਸਾਬਕਾ ਅੰਤਰਰਾਸ਼ਟਰੀ ਵਿਦਿਆਰਥੀ ਜੋ ਬਰੈਂਪਟਨ ਵਿੱਚ ਤੇ ਉਸ ਨੇ ਕਿਹਾ ਕਿ ਬਾਥਰੂਮ ਦੀ ਵਰਤੋਂ ਕਰਨ ਲਈ ਆਨਲਾਈਨ ਉਸ ਨੂੰ ਕਿਤੇ ਨਾ ਕਿਤੇ ਉਡੀਕ ਕਰਨੀ ਪੈਂਦੀ ਸੀ ਜਾਂ ਯੂਨਿਟ ਵਿੱਚ ਇੱਕ ਰਸੋਈ ਤੇ ਉਸ ਵਿੱਚ ਭੋਜਨ ਪਕਾਉਣ ਲਈ ਉਸ ਨੂੰ ਇੰਤਜ਼ਾਰ ਕਰਨਾ ਪੈਂਦਾ, ਕਿਉਂਕਿ ਨੌ ਲੜਕੀਆਂ ਤਿੰਨ ਇੱਕ ਕਮਰੇ ਵਿੱਚ ਉਸ ਦੀ ਥਾਂ ਤੰਗ ਜੀਵਨ ਦੇ ਕਿਤੇ ਨਾ ਕਿਤੇ ਨੈਵੀਗੇਟ ਕਰੇਗਾ। ਦੋ ਹਜ਼ਾਰ ਇੱਕੀ ਤੇ ਬਾਈ ਵਿੱਚ ਉਸਨੇ ਕਿਹਾ ਕਿ ਨਿਆਗਰਾ ਫਾਲ ਵਿੱਚ ਉਹ ਪੜ੍ਹਦੀ ਸੀ ਤੇ ਸਾਂਝੇ ਤੌਰ ਤੇ ਕਮਰੇ ਵਿੱਚ ਰਹਿੰਦੀ ਸੀ, ਜਿਸ ਦਾ ਉਹ ਭੁਗਤਾਨ ਚਾਰ ਸੌ ਡਾਲਰ ਕਰਦੀ ਸੀ। ਹਾਲਾਂਕਿ ਉਸਨੇ ਕਦੇ ਵੀ ਅਸੁਰੱਖਿਅਤ ਮਹਿਸੂਸ ਨਹੀਂ ਕੀਤਾ। ਖਹਿਰਾ ਨੇ ਕਿਹਾ ਕਿ ਉਹ ਕਦੇ ਵੀ ਉਹਨਾਂ ਨਿਯਮਾਂ ਨੂੰ ਨਹੀਂ ਜਾਣਦੀ ਸੀ ਜੋ ਉਸ ਨੂੰ ਇੱਕ ਖਤਰਨਾਕ ਤੇ ਸੰਭਵੀ ਤੌਰ ਤੇ ਗੈਰ ਕਾਨੂੰਨੀ ਘਰਾਂ ਵਿੱਚ ਰਹਿਣ ਤੋਂ ਬਚਾਉਂਦੇ ਨੇ। ਖਹਿਰਾ ਬਹੁਤ ਸਾਰੇ ਅੰਤਰਰਾਸ਼ਟਰੀ ਵਿਦਿਆਰਥੀਆਂ ਵਿੱਚੋਂ ਇੱਕ ਹੈ ਜੋ ਦੋ ਹਜ਼ਾਰ ਇੱਕੀ ਵਿੱਚ ਭੀੜ ਭੜੱਕੇ ਵਾਲੇ ਅਣਉਚਿਤ ਘਰਾਂ ਵਿੱਚ ਰਹਿੰਦੀ ਸੀ। ਇੱਕ ਨਵੇਂ ਰਿਪੋਰਟ ਦੇ ਵਿੱਚ ਅਧਿਐਨ ਦੇ ਅੰਦਰ ਦੇਖਿਆ ਗਿਆ ਕਿ ਕੈਨੇਡਾ ਦੇ ਸਾਰੇ ਸ਼ਹਿਰਾਂ ਵਿੱਚ ਬਰੈਂਪਟਨ ਅੰਦਰ ਅਣਉਚਿਤ ਘਰਾਂ ਵਿੱਚ ਰਹਿਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਸਭ ਤੋਂ ਵੱਧ ਅਨੁਪਾਤ ਹੈ। ਨਵੀਂ ਰਿਪੋਰਟ ਕਿਫਾਇਤੀ ਰਿਹਾਇਸ਼ ਦੀ ਕਮੀ ਦੇ ਦੌਰਾਨ ਤੰਗ ਅਕਸਰ ਗੈਰ ਕਾਨੂੰਨੀ ਰਿਹਾਇਸ਼ ਵਿੱਚ ਰਹਿ ਰਹੇ ਵਿਦੇਸ਼ੀ ਵਿਦਿਆਰਥੀਆਂ ਦੀ ਕਹਾਣੀਆਂ ਦੀਆਂ ਰਿਪੋਰਟਾਂ ਦੇ ਪਿੱਛੇ ਅੰਕੜੇ ਪ੍ਰਦਾਨ ਕਰਦੀਆਂ ਨੇ ਅਤੇ ਹਾਊਸਿੰਗ ਸੰਕਟ ਦੇ ਪਿੱਛੇ ਅਕਸਰ ਦੋਸ਼ੀ ਕਹੇ ਜਾਂਦੀ ਆਬਾਦੀ ਤੇ ਨਵੀਂ ਰੋਸ਼ਨੀ ਪਾਉਂਦੀ ਹੈ। ਦੋ ਹਜ਼ਾਰ ਇੱਕੀ ਵਿੱਚ ਬਰੈਂਪਟਨ ਦੇ ਅੰਦਰ ਸਟੱਡੀ ਵਰਕ ਪਰਮਿਟ ਵਾਲੇ ਚੌਦਾਂ ਹਜ਼ਾਰ ਸੱਤ ਸੌ ਸੱਤਰ ਅੰਤਰਰਾਸ਼ਟਰੀ ਵਿਦਿਆਰਥੀਆਂ ਵਿੱਚੋਂ ਤੇਰਾਂ ਪੁਆਇੰਟ ਤਿੰਨ ਪ੍ਰਤੀਸ਼ਤ ਨੈਸ਼ਨਲ ਐਕੂਪੇਸੀ ਸਟੈਂਡਰਡ ਦੇ ਆਧਾਰ ਤੇ ਅਣਉਚਿਤ ਰਿਹਾਇਸ਼ਾਂ ਦੇ ਵਿੱਚ ਰਹਿੰਦੇ ਸਨ, ਜੋ ਕਿ ਕੈਨੇਡਾ ਵਿੱਚ ਭੀੜ ਭੜੱਕੇ ਵਾਲੇ ਘਰਾਂ ਵਿੱਚ ਰਹਿ ਕੇ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਸਭ ਤੋਂ ਵੱਧ ਅਨੁਪਾਤ ਹੈ।
ਸਰੀ ਬੀਸੀ ਦੀ ਗੱਲ ਕੀਤੀ ਜਾਵੇ, ਜਿਸ 'ਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਆਬਾਦੀ ਦੇ ਬਰਾਬਰ ਹੈ, ਦੇ ਇਕਾਹਠ ਪੁਆਇੰਟ ਇੱਕ ਪ੍ਰਤੀਸ਼ਤ ਵਿਦਿਆਰਥੀ ਅਣਉਚਿਤ ਰਿਹਾਇਸ਼ਾਂ ਵਿੱਚ ਰਹਿੰਦੇ ਸਨ। ਇਸ ਦੌਰਾਨ ਟੋਰਾਂਟੋ ਵਿੱਚ ਸ਼ਹਿਰ ਦੇ ਅੰਦਰ ਪੜ੍ਹ ਰਹੇ ਚੁਤਾਲੀ ਹਜ਼ਾਰ ਛੇ ਸੌ ਸੱਤਰ ਅੰਤਰਰਾਸ਼ਟਰੀ ਵਿਦਿਆਰਥੀਆਂ ਵਿੱਚੋਂ ਸੈਂਤੀ ਪੁਆਇੰਟ ਦੋ ਪ੍ਰਤੀਸ਼ਤ ਭੀੜ ਭੜੱਕੇ ਵਾਲੇ ਰਿਹਾਇਸ਼ ਵਿੱਚ ਰਹਿੰਦੇ ਸਨ। ਇਹ ਅਧਿਐਨ ਦੋ ਹਜ਼ਾਰ ਇੱਕੀ ਦੀ ਸਭ ਤੋਂ ਤਾਜ਼ਾ ਜਨਗਣਨਾ ਦੇ ਅੰਕੜਿਆਂ ਦੇ ਆਧਾਰਿਤ ਸੀ। ਨਵੀਂ ਰਿਪੋਰਟ ਉਦੋਂ ਆਈ ਜਦੋਂ ਕੈਨੇਡਾ ਆਪਣੀ ਵਾਧੀ ਅੰਤਰਰਾਸ਼ਟਰੀ ਵਿਦਿਆਰਥੀ ਆਬਾਦੀ ਦੇ ਨਾਲ ਜੂਝ ਰਿਹਾ ਤੇ ਯੂਨੀਵਰਸਿਟੀਆਂ ਤੇ ਕਾਲਜ ਸਾਲਾਂ ਤੋਂ ਉੱਚ ਟਿਊਸ਼ਨ ਫੀਸਾਂ ਰਾਹੀਂ ਵਿੱਤੀ ਸਥਿਰਤਾ ਤੇ ਨਿਰਭਰ ਸਨ। ਹੁਣ ਉਹ ਆਮਦਨੀ ਦਾ ਪ੍ਰਵਾਹ ਇੱਕ ਮੁਸ਼ਕਲ ਬਣ ਜਾਵੇਗਾ, ਕਿਉਂਕਿ ਫੈਡਰਲ ਸਰਕਾਰ ਨੇ ਜਨਵਰੀ ਵਿੱਚ ਘੋਸ਼ਣਾ ਕੀਤੀ ਸੀ ਕਿ ਉਹ ਕੈਨੇਡਾ ਦੀ ਰਿਹਾਇਸ਼ ਦੀ ਘਾਟ ਨੂੰ ਘੱਟ ਕਰਨ ਲਈ ਵਿਦੇਸ਼ੀ ਵਿਦਿਆਰਥੀਆਂ ਨੂੰ ਦਿੱਤੇ ਜਾਣ ਵਾਲੇ ਵਰਕ ਪਰਮਿਟ, ਸਟੱਡੀ ਪਰਮਿਟ ਦੇ ਵਿੱਚ ਪੈਂਤੀ ਪ੍ਰਤੀਸ਼ਤ ਕਟੌਤੀ ਕਰੇਗੀ।
ਇਸ ਰਿਪੋਰਟ ਦੇ ਵਿੱਚ ਜਿੱਥੇ ਕਿਤੇ ਨਾ ਕਿਤੇ ਕਲੀਅਰ ਹੋ ਚੁੱਕਿਆ ਹੈ ਕਿ ਸਰਕਾਰਾਂ ਹੁਣ ਇੰਟਰਨੈਸ਼ਨਲ ਸਟੂਡੈਂਟਾਂ ਨੂੰ ਲੈ ਕੇ ਆਪਣੇ ਕਦਮਾਂ ਨੂੰ ਸਖਤ ਕਰਦੀਆਂ ਜਾ ਰਹੀਆਂ ਨੇ, ਪਰ ਅਜੇ ਵੀ ਜ਼ਰੂਰਤ ਹੈ। ਬਹੁਤ ਇਦਾਂ ਦੇ ਸਟੂਡੈਂਟ ਨੇ ਜਿਹੜੇ ਕਿ ਓਵਰ ਕਰਾਊਡ ਹਾਊਸਸ ਦੇ ਵਿੱਚ ਰਹਿਣ ਲਈ ਮਜਬੂਰ ਨੇ। ਪਰ ਬੇਸ਼ੱਕ ਸਰਕਾਰਾਂ ਵੱਲੋਂ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਅਸੀਂ ਇੰਟਰਨੈਸ਼ਨਲ ਸਟੂਡੈਂਟਾਂ ਵਾਸਤੇ ਬਹੁਤ ਕੁਝ ਕਰ ਰਹੇ ਹਾਂ, ਪਰ ਕਿਤੇ ਨਾ ਕਿਤੇ ਇਸ ਰਿਪੋਰਟ ਨੇ ਸਾਰਿਆਂ ਨੂੰ ਹੈਰਾਨ ਤੇ ਪਰੇਸ਼ਾਨ ਕਰ ਦਿੱਤਾ ਹੈ। ਬੇਸ਼ੱਕ ਅਸੀਂ ਇਮੀਗ੍ਰੇਸ਼ਨ ਪ੍ਰਣਾਲੀ ਦੀ ਗੱਲ ਕਰੀਏ, ਹਾਊਸਿੰਗ ਦੀ ਗੱਲ ਕਰੀਏ, ਉਹਨੂੰ ਸੁਧਾਰਨ ਵਾਸਤੇ ਸਰਕਾਰਾਂ ਕੁਝ ਨਵੇਂ ਕਦਮ ਚੁੱਕ ਰਹੀਆਂ, ਪਰ ਇਹਨਾਂ ਕਦਮਾਂ ਨੂੰ ਚੱਕਣ ਵਾਸਤੇ ਅਜੇ ਵੀ ਕਾਫੀ ਇੰਤਜ਼ਾਰ ਸਾਨੂੰ ਕਰਨਾ ਪਵੇਗਾ। ਇੱਕ ਖਾਸ ਰਿਪੋਰਟ ਦੇ ਵਿੱਚ ਫੇਰ ਤੁਹਾਨੂੰ ਮਿਲਾਂਗੇ। ਤੁਸੀਂ ਦੇਖਦੇ ਰਹੋ aaj news wala YouTube channel.